ਲੈ ਲਾ ਲੈ ਲਾ, ਇਹਦੇ ਵਿੱਚੇ ਬੀਜ ਹੋਣੀ ਹਲੇ, ਬੀਜਣਾ ਹਲੇ ਇਹ।
ਹੈ ਇੰਜਣਾ
ਹਾਂ
ਰਾਜੂ ਦੇਤਾ
ਲੋ ਬਾਈ, ਚੱਲ ਰਿਹਾ ਖੇਤੀਬਾੜੀ ਦਾ ਕੰਮ, ਟਰੈਕਟਰ ਵਾ ਟਰੈਕਟਰ। ਇੱਕ ਉਧਰ ਅਮਨ ਵੀ ਆ ਗਿਆ ਤੇ ਇੱਧਰ ਜੱਗਾ ਪਹੁੰਚਿਆ ਵਾ ਬਾਈ ਰੋਟਾਵੇਟਰ ਪਾਉਣ। ਵੀ ਇਹ ਵੀ ਇਹਨੂੰ ਕਾਰਨ ਪੁੱਛਦੇ, ਇਹਦੇ ਕੋਲ ਰੋਟਾਵੇਟਰ ਤਾਂ ਹੈਗਾ, ਵੀ ਇਹਦੀ ਕਿਆ ਲੋੜ ਪੈ ਗਈ। ਇੱਧਰ ਆ ਗਿਆ ਬੱਲੇ ਬਾਈ, ਅੱਜ ਟਰੈਕਟਰ ਦਾ ਬੈਂਫਰ ਵੀ ਖੋਲਤਾ। ਤੇ ਕਰ ਮਾੜਾ ਜਿਹਾ ਅੱਗੇ ਨੂੰ ਕਰ,
ਕਿਆ ਹੋ ਗਿਆ ਇਹਨੂੰ
ਅੱਗੇ ਨੂੰ ਕਰ ਲੈ। ਲੈ ਬਾਈ
ਲੈ ਉਹ ਘਰ ਆ ਬਾਈ ਸਾਹਮਣੇ, ਉਹ ਟੋਬੇ ਨਾਲ
ਟੋਬੇ ਵਾਲਾ, ਟੋਬੇ ਵਾਲਿਆਂ ਦੇ,
ਟਰੈਕਟਰ ਨਹੀਂ ਅੱਗੇ ਕਰਿਆ ਹੈਗਾ।
ਉਹ ਕੰਜਾ
ਹਾਂ ਟੋਬੇ ਵਾਲਿਆਂ ਦੇ ਘਰ, ਟੋਬੇ ਵਾਲਿਆਂ ਦਾ ਘਰ ਵਿੱਚ ਨੇ, ਟੋਬੇ ਦੇ ਮੂਹਰੇ ਘਰ ਆ।
ਟੋਬੇ ਦੇ ਨਾਲ ਘਰ
ਲੈ ਰਾਜੂ ਇੱਧਰ ਲਾ, ਹੁਣ ਪੈ ਜਾਣਾ ਜੱਗੇ।
ਵਰਿੰਦਰ ਆ ਮੁੰਡੇ ਨਾਲ
ਲੈ ਬਾਈ
ਨੰਬਰ ਦੇ ਦੇ ਇਹਨੂੰ ਹਰਜੀਤ ਦਾ।
ਲੈ ਲਾ ਨੰਬਰ, ਲੈ ਲਾ ਉਹ ਤੇ ਅਮਨ ਤੇ
ਉਹ ਜੱਗੇ ਟੋਚਨ ਪਾਉਣਾ ਆ ਜਾ ਹੁਣ।
ਹਾਂ ਹਾਂ
ਕਰ ਬੰਦ ਹੁਣ ਫਿਰ।
ਤਿੰਨ ਕਿਹਦਾ ਉਹ
ਪੈਨਾਂ ਬਣਾਈਆਂ ਇਹ ਉਹਨੇ ਤੇਰੀ ਪਾਤੀ ਉੱਧਰ।
ਬਾ ਕੋਈ ਨਹੀਂ ਫਿਰ ਆ ਗੁੱਲੀ ਜੀ ਪਾ ਦੇ, ਡਬਲ ਕਰ ਦੇ।
ਲੈ ਫੜਾ ਉੱਥੇ ਪਾ ਦੇ। ਉਹ ਨਹੀਂ ਤੇਰੀ ਪੈਨ ਤੈਨੂੰ ਦੇਣੀ ਆ, ਚੀਜ਼ ਨਹੀਂ ਸਾਡੀਆਂ ਗੁੱਲੀਆਂ ਨਾਲ ਪੈਨਾਂ ਦੀਆਂ।
ਉਹ ਇਹਦਾ ਮੁੜਿਆ ਹੀ ਖੇਤ ਪਾਉਣਾ,
ਲੈ ਬਈ
ਮੈਂ ਕਿਹਾ ਮੁੜਿਆ ਖੇਤ ਪਾਉਣਾ ਤੂੰ ਮੈਂ ਕਹਿੰਦਾ।
ਨੌ ਸੌ।
ਲਿਖ ਭਾਈ ਨੰਬਰ, ਇੱਧਰ ਮਿਲੋ ਵੀ ਬੰਦੇ ਨੂੰ।
ਸਤਿ ਸ਼੍ਰੀ ਅਕਾਲ ਜੀ।
ਇੰਡੀਕੇਟਰ ਲਾਈ ਬੈਠਾ ਦਿਨ 'ਚ।
ਉਹ ਲੱਗੇ ਹੋਏ ਕਰਨ।
ਖੋਲਿਆ ਆ
ਉਹ ਬਾਈ ਫੋਨ ਨਹੀਂ ਚੱਕਦਾ ਵੀਰੇ, ਉਹ ਸਾਹਮਣੇ ਘਰ ਉਹਨਾਂ ਦੇ ਆਇਆ।
ਮਗਰਾੜ ਸੱਚੋ ਬੈਂਪਰ ਖੋਲਿਆ ਆ, ਇਹਦਾ ਨਾਟਾ ਸਾਂਭ ਲੈ।
ਬੰਪਰ ਖੋਲਤਾ ਲੜਾ ਕਰਤਾ ਟਰੈਕਟਰ ਨਟ ਬੰਬ ਪੇਂਟਰ ਨੂੰ ਦੇ ਆਇਆ।
ਅੱਛਾ ਹੁੱਕ,
ਹੁੱਕ ਕਹਿੰਦਾ ਵੀ ਅੱਜ ਪੀਲਾ ਰੰਗ ਪਾਇਆ ਪਿਆ ਮਸ਼ੀਨ 'ਚ ਵੀ ਉਦਣੇ ਕਰਾ ਲੈ ਜੀ ਦਿਨ ਬੰਪਰ ਕਸੂਗਾ।
ਅੱਛਾ
ਹੁੱਕ ਨਾਲੇ ਦੇਤੀ ਉਹਨੇ।
ਲੈ ਬਾਈ ਆ ਹੁੱਕ ਵੀ ਖੋਲ ਹੋਣੀ ਤੀ, ਖੋਲ ਕੇ ਗੇਰਿਆ ਹੁੰਦਾ ਉਹਦੇ ਕੋਲ ਤਾਂ ਕਹਿਤਾ।
ਉਹ ਕਹਿੰਦਾ ਵੀ ਜੇ ਹੁਣ ਉਦਣੇ ਦੇ ਜੀ, ਕਹਿੰਦਾ ਜਦੇ ਕਰ ਦੂਗਾ।
ਅੱਛਾ ਕਿੱਦਣ ਦਊਂਗਾ ਕਹਿੰਦਾ ਬੈਂਪਰ?
ਬੰਪਰ ਉੱਥੇ ਬਾਈ ਚਾਚਾ ਏ, ਉਹੀ ਗੱਲ ਕਰੂਗਾ।
ਅੱਛਾ ਹਾਂ
ਮਹਾ ਬੜਾ ਹਿਸਾਬ ਕਿਤਾਬ ਕਰ ਲੈ ਬਾਈ ਪੈਸਿਆਂ ਦਾ ਜੋ ਵੀ ਆ।
ਹਾਂ
ਕਹਿੰਦਾ ਚੱਲ ਮੈਂ ਕਰਦਾ ਵੀ ਕਿੱਕਣਾ ਕਰਾਉਣਾ।
ਗੰਜੇ ਵਾਲਾ ਆਇਆ ਬਾਈ, ਕੋਈ ਘਰ ਪੁੱਛਦਾ ਤੇਰਾ।
ਹਾਂ
ਪੇਂਟਰ ਕਹਿੰਦਾ ਬਾਈ ਜੇ ਵਧੀਆ ਕਰਾਉਣਾ ਪੈਸੇ ਵਧੀਆ, ਜੇ ਮਾਲ ਘਟਾਉਣਾ ਫਿਰ ਪੈਸੇ ਘੱਟ ਜਾਣੇ।
ਹਾਂ
ਮੈਂ ਕਿਹਾ ਮੈਨੂੰ ਨਹੀਂ ਪਤਾ ਬਾਈ, ਨਿਬੇੜ ਲੈ ਆਪਣੀ, ਵਧੀਆ ਹੀ ਚਾਹੀਦਾ ਏ।
ਹਾਂ ਵਧੀਆ ਹੀ ਚਾਹੀਦਾ ਜੱਚਦਾ ਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੰਜਣ ਨਾ ਕਰਦੀ ਨਾ
ਤੂੰ ਆ ਸਾਡਾ ਪੰਮੂ ਜੱਟ ਲੈ ਚੱਲਿਆ।
ਪੰਮੂ ਚਾਹੀਦਾ ਅੱਜ,
ਹਾਂ
ਇੰਜਣ ਨਾ ਕਰਦੀ ਨਾ ਗਰੀਬ ਦਾ।
ਅੱਜ ਪੰਮੂ ਦੀ ਪੰਮੂ ਦਾ ਲੋੜ ਪੈ ਗਈ ਅੱਜ। ਹਾਲੇ ਕਿਤੇ ਟਰਬੋ ਲੱਗੀ ਮੇਰੇ ਇੰਜਣ ਆਉਣ ਨੂੰ, ਇਹਦਾ ਆਪ ਗਰੀਬ ਆ ਹਾਲੇ।
ਅੱਛਾ ਕਿਹਨੂੰ? ਏ ਕੋਈ ਗਰੀਬ ਗਰੂਬ ਨਹੀਂ
ਏ ਸਲਾਂਸਰ ਤਾਂ ਦੇ ਦੇ ਯਾਰ, ਮੈਂ ਲਿਆ ਟਰੈਕਟਰ
ਉਹ ਸਲਾਂਸਰ ਕਿੱਥੇ ਲੈ ਕੇ ਆ ਯਾਰ, ਜਾ ਮੋਟਰਸਾਈਕਲ ਭਜਾ, ਆਵਾਜ਼
ਕਾਤੇ
ਸਲਾਂਸਰ
ਹੋਰ ਤਰ੍ਹਾਂ ਦੀ ਕੱਢਦਾ ਯਾਰ, ਭੁਲੇਖਾ ਲੱਗੀ ਜਾਂਦਾ ਮੈਨੂੰ।
ਹੂੰ
ਚਾਹੀਦਾ ਸਲਾਂਸਰ ਮੈਨੂੰ।
ਜਾ ਲੈ ਜਾ
ਸਲਾਂਸਰ ਦੇ ਦੇ ਸਾਡਾ,
ਮੋਟਰਸਾਈਕਲ ਨਹੀਂ ਹੈਗਾ।
ਰਾਜੂ, ਆ ਦੇ ਖੜਾ ਮੋਟਰਸਾਈਕਲ,
ਉਹਦੇ ਪਿੱਛੇ ਟਰੈ।
ਕਿੱਥੇ ਖੜਾ?
ਆ ਦੇ ਖੜਾ ਰਾਜੂ, ਜਾਈ ਮਾੜਾ ਜਾ
ਚੱਲ ਰਾਜੂ ਆ ਜਾ ਯਾਰ, ਆ ਲਾਈਟ ਫੜਨਾ ਤੇ ਰੇੜਦਾ ਨਾ।
ਲੈ ਭਾਈ
ਫੇਰ ਰਹੇ ਜਾਣਾ ਕੰਮ।
ਹੈਂ
ਆ ਕਾਹਤੇ ਖੋਲਤੀ?
ਉਹ ਯਾਰ ਉਹਦਾ ਜੱਗੇ ਉਹ ਗੋਬੀ ਉਹ ਲਾਈਟ ਟੁੱਟ ਗਈ ਦੀ, ਇਹ ਤਾਂ ਉੱਥੇ ਲਿਆ ਇੱਕ ਪੁਰਾਣੀ ਲਾਈਟ ਐਂ ਤਾਂ ਲੱਗ ਜੂਗੇ ਨਾ ਇਹੋ ਜਿਹੀ ਪਿੱਛੇ ਤੇ।
ਲੈ।
ਉਹਦਾ ਕੰਨ ਜਿਹਾ ਬਦਲ ਲੈਣਾ ਆਪਾਂ ਨੇ ਇੱਕ।
ਅੱਛਾ।
ਆਹ ਟੁੱਟਿਆ ਇਹ।
ਜਾਲੀ ਤਾਂ ਪਾੜੀ ਪਈ ਇਹਦੀ।
ਠੀਕ ਆ। ਨਾ ਨਾ ਸਹੀ ਹੈ ਇਹ।
ਆੜਤੀ ਜਾਲੀ ਆ ਉਹਦੇ।
ਕਿੱਥੇ?
ਆਰ ਪਾਰ ਦਿਖਦਾ ਏ।
ਹਾਂ ਉਹਦੇ। ਹਾਂ
ਕਿਹੜਾ ਦਿਖਦਾ ਏ? ਜਾਲੀਆਂ ਪੱਟਣੀਆਂ ਹੁਣ ਥੋੜਾ ਚੱਲ ਲਿਆ ਇਹ। ਇਹ ਵਢਾ ਕੇ ਛੋਟਾ ਕਰਾ ਲੈਣਾ ਹੁਣ, ਜਾਲੀਆਂ ਨਾਲ ਪੱਟ ਗਈ ਇਹਦੀਆਂ।
ਫੜ
ਚੱਲ ਰਾਜੂ ਆਇਆ।
ਹਾਂ ਜਾ ਰਾਜੂ, ਛੇਤੀ ਮੁੜੋ ਫਿਰ ਛੇਤੀ।
ਫੜ
ਜੱਗੇ ਸਾਗ ਤਾਂ ਨਹੀਂ ਖਾਣਾ?
ਨਾ ਹਲੇ ਦੋ ਤਿੰਨ ਦਿਨ ਤੱਕ, ਦੋ ਤਿੰਨ ਦਿਨ ਤੱਕ
ਕਾਹਤੇ?
ਰਾਜੂ ਹੌਲਾ
ਤੋੜ ਲੈ ਜੀ।
ਬਣਾਇਆ ਵਾ।
ਅੱਛਾ, ਸਰੋਂ ਦਾ ਸਾਗ ਹੈ ਇਹ।
ਕੱਲ ਪਰਸੋਂ ਪਰਸੋਂ ਬਣਾਇਆ, ਦੋ ਤਿੰਨ ਦਿਨ ਤੱਕ ਲੈ ਕੇ ਜਾਊਂਗਾ। ਹਾਲੇ ਤਾਂ ਖੜਾ ਹੀ ਆ।
ਨਾ ਤੈਨੂੰ ਆਫਰ ਦਿੱਤੀ ਆ, ਕਿਸੇ ਨੂੰ ਨਹੀਂ।
ਆਹੋ ਦੋ ਤਿੰਨ ਦਿਨ ਤੱਕ ਹੋਰ ਦਿਖਦਾ ਮਗਰੇ ਸਾਗ।
ਹਾਂ, ਇੱਕ ਲਓ ਖਾ ਲਿਆ, ਇੱਕ ਪਰਲੀ ਸਾਈਡ ਚੱਲ ਰਿਹਾ, ਦੋ ਖਾ ਲਏ।
ਦੂਆ ਦੋ ਦੋ ਖਾ ਲਏ, ਤੀਆ ਇਹ।
ਹਾਂ ਹਾਂ
ਹਾਂ ਪਹਿਲਾਂ ਖਾ ਕੇ ਦੂਆ ਬੀਜ ਕੇ ਤੀਆ ਖੜਾ।
ਹਾਂ, ਜਵਾਬ ਕਿਸੇ ਨੂੰ ਨਹੀਂ ਹੈਗਾ।
ਬਾਜੀ ਬਾਜੀ ਜਗ੍ਹਾ ਦਾ ਲਓ ਲੈ ਲਿਆ ਪੂਰਾ। ਇੱਕ ਉੱਚੀ ਜਗ੍ਹਾ ਛੇਤੀ ਹੁੰਦਾ ਤੇ ਬੰਦਾ ਵੀ ਸਾਗ ਪੇ ਸਪੈਸ਼ਲ ਆ ਉਹ ਸਾਜਰੇ ਦੇ ਲੈ ਕੇ ਸ਼ਾਮ ਤੱਕ ਨਾ ਗੇੜੇ ਗੁੱਡ ਗੜਾਈ ਰਾਖੀ ਬਹੁਤ ਕੁਛ ਆ ਬਾਈ।
ਹੂੰ, ਸਹੀ ਗੱਲ ਹੈ। ਲਕਾਏ ਕਿਆ ਸਪੈਸ਼ਲ
ਉਰੇ ਪਹਿਰਾ ਦੇਣਾ ਪੈਂਦਾ ਤਾਂ ਚੀਜ਼ ਹੁੰਦੀ ਆ, ਨਹੀਂ ਨਹੀਂ ਹੁੰਦੀ।
ਜੱਗੇ ਹੈ ਖੇਤ ਚ ਵੀ ਕਣਕ ਬੀਜ ਹੋ ਜਾਣੀ ਤੀ ਹਨਾ।
ਚੱਲ ਹੁਣ
ਬਾਈ ਆਹ ਖੇਤ ਹੈ ਆਪਣਾ ਤੇ ਆਪਾਂ ਨੇ ਟੈਂਟ ਲੱਗਣਾ ਉਰੇ।
ਰਹਿ ਕੇ ਗਿਣਵੇਂ ਦਿਨ। ਅੱਜ ਦਸ ਹੋ ਗਈ,
ਹੂੰ,
ਦਸ ਚੌਵੀ ਦਿਨ ਰਹਿ ਗਏ।
ਚੌਵੀ ਦਿਨ ਰਹਿ ਗਏ। ਹੂੰ,
ਪੱਚੀਵੇਂ ਦਿਨ ਕਣਕ ਸਵੇਰੇ ਬੀਜ ਹੋ ਜਾਣੀ।
ਦੇਖ ਲੈ ਹਨਾ,
ਬਾਕੀ ਤੁਸੀਂ ਹਿੰਮਤ ਹੀ ਚੌਵੀ ਦੀ ਰਾਤ ਨੂੰ ਵੀ ਕੁਝ ਵੀ ਹੋ ਸਕਦਾ, ਰਾਤੇ ਰਾਤ ਚੌਵੀ ਦੀ ਨੂੰ ਆਹ ਟੈਂਟ ਤਾਂ ਅਗਲੇ ਨੇ ਸ਼ਾਮ ਨੂੰ ਲੈ ਜਾਣਾ, ਉਹ ਵੀ ਕੱਤੀ ਤਾਂ ਹੀ ਪਈ ਆ, ਫੇਰ ਸਰ ਜਾਣਾ
ਗਾਂ ਟੈਂਟ ਪੱਟ ਕੇ ਲਾ ਕੇ ਰੱਖ ਦੇਣਾ। ਹਾਂ ਹਾਂ, ਲੈ ਜੱਗੇ ਭਾਈ ਅੱਜ ਬੈਂਫਰ ਖੁੱਲ ਗਿਆ ਟਰੈਕਟਰ ਦਾ।
ਰੰਗ ਵਾਸਤੇ। ਹਾਂ ਕੱਦਾ ਪਿਆ
ਜੱਗੇ ਕੱਲ ਆ ਜਾ, ਤੈਨੂੰ ਇੱਕ ਹੋਰ ਚੀਜ਼ ਦੱਸਾਂ ਮੈਂ।
ਜੇ ਹੋ ਜਵੇ ਹੋ ਜਵੇ। ਦੇਖ ਲੈ ਤਿੰਨ ਮਹੀਨੇ ਲੰਘ ਗਏ ਚਾਰ ਮੀ ਨਾ ਕਿਤੇ ਅੱਜ ਲਵਾਇਆ ਯਾਰ ਟਰੈਕਟਰ ਲਿਆਂਦੇ ਨੂੰ।
ਹੈਂ ਮਹੀਨਾ ਕਿਆ ਮਹੀਨਾ ਹੋਣਾ ਹਲੇ। ਹਾਂ
ਆਲੂਆਂ ਦੀ ਬਿਜਾਈ ਚੱਲਦੀ ਰਹੀ ਆ, ਜੀਰੀ ਦੀ ਵਢਾਈ ਤੇ ਪਹਿਲਾਂ
ਨਾ ਨਾ ਤੇਰਾ ਉਹ ਤਾਂ ਬੈਂਫਰ ਬਹੁਤ ਦੇਰ ਬਾਅਦ ਲਵਾਇਆ। ਠੀਕ ਨੀ?
ਜਿੱਧਰ ਬਾਂਟੀ ਲਵਾ ਕੇ ਲਿਆ ਉਹਦੇ ਦੂਏ ਦਿਨ ਤੂੰ ਚਲੇ ਗਿਆ।
ਹਾਂ, ਬੰਟੀ ਨੂੰ ਤਿੰਨ ਮਹੀਨੇ ਨਹੀਂ ਹੋਏ ਹਲੇ।
ਹੂੰ ਜਦੇ ਹੋ ਜਵੇ ਹੋ ਜਵੇ, ਨਹੀਂ ਰਹਿ ਹੂੰ
ਠੀਕ ਨੀ? ਜੱਗੇ ਕੱਲ ਨਾ ਇੱਕ ਛੇ ਸੌ ਪੰਜ ਆਇਆ ਟਰੈਕਟਰ, ਉਹਦਾ ਵੀ ਯਾਰ ਇਹੀ ਇੰਜਣ ਆ, ਮੈਂ ਉੱਪਰ ਬੈਠਿਆ ਸਾਰਾ ਕੁਛ ਇਹੀ ਹੈ, ਸਿਰਫ ਉਹਨੂੰ ਸ਼ਟਲ ਗੇਅਰ ਹੈ।
ਸਾਰਾ ਸਿਸਟਮ ਸੇਮ ਹੀ ਹੁੰਦਾ, ਸਾਰਾ ਸਿਸਟਮ ਸੇਮ ਹੀ ਹੁੰਦਾ, ਥੋੜਾ ਹੀ ਫਰਕ ਪਾਉਂਦੀ ਕੰਪਨੀ।
ਹੈਂ ਠੀਕ ਨੀ? ਹਾਲੇ ਮੈਨੂੰ ਇਹ ਉੱਪਰ ਤੇ ਖੁੱਲਾ ਡੁੱਲਾ ਲੱਗਿਆ ਬੈਠਣ ਨੂੰ।
ਆ ਜੀ ਪੀ ਐਸ ਆ ਤੇ ਕਿੱਥੇ ਲਾਇਆ
ਹਾਂ, ਇਹ ਤਾਂ ਆਪਾਂ ਵਰਤਦੇ ਹੀ ਨਹੀਂ ਹੈਗੇ ਇਹਨੂੰ।
ਨਾ ਉਹ ਕਿੱਥੇ ਲਾਇਆ ਮੈਂ ਕਿਹਾ ਮੇਰੇ ਮੂਹਰੇ ਲੱਗਿਆ ਬਸ ਦੂਏ ਦੇ
ਹੂੰ, ਅੱਛਾ ਤੇਰਾ ਉਹਦੇ ਵਰਤਦਾ ਤੂੰ,
ਜੌਂਡੀਅਰ ਦੇ ਨੋ ਸਿੰਮੇ ਨਹੀਂ ਪਾਇਆ ਕਿਤੇ। ਕਿਹੜਾ ਛੇ ਸੌ ਪਾਊਗਾ ਤਿੰਨ ਮਹੀਨੇ ਦਾ?
ਇਹ ਵੀ ਹੈ। ਅੱਛਾ ਇਹਦੇ ਚ ਸਿਮ ਪੈਂਦਾ ਹੈ।
ਛੇ ਸੱਤ ਸੌ ਇਹ 'ਚ ਸਿਮ ਪੈਣਾ, ਫਿਰ ਉਹ 'ਚ ਪੈਸੇ ਪੈਣੇ ਆ, ਫੇਰ ਦੱਸੂਗਾ ਵੀ ਇਹ ਕਿੱਥੇ ਖੜਾ ਕਿੱਥੇ ਨਹੀਂ।
ਹੂੰ,
ਕਿੰਨਾ ਚਲਾਤਾ? ਸਾਢੇ ਪੰਜ ਸੌ ਘੰਟਾ।
ਲੈ ਹਾਂ, ਸਾਢੇ ਪੰਜ ਸੌ ਘੰਟਾ, ਚੁਰੰਜਾ ਘੰਟੇ ਹੈ,
ਨਹੀਂ ਪਚਵੰਜਾ ਅੱਠ ਗਿਆ ਇਹ।
ਪਚਵੰਜਾ ਘੰਟੇ ਚੱਲਿਆ ਬਸ।
ਕਿੱਥੇ ਇਹਦਾ ਬਟਨ?
ਉਹ ਯਾਰ ਇੱਥੇ ਆ ਦੇਖਾ ਤਾਂ ਔਨ ਕਰ ਲਿਆ, ਔਨ
ਆ ਆਉਨੇ ਆ
ਆ ਦੇ ਪਚਵੰਜਾ ਘੰਟੇ ਅੱਠ ਮਿੰਟ ਚੱਲਿਆ ਹਲੇ ਟਰੈਕਟਰ।
ਬਸ ਉੱਪਰ ਗਿਆ ਹੈ ਉੱਨੀ ਦਾ
ਹਾਂ, ਇਹ ਤਾਂ ਉੱਪਰ ਆਰ ਪੀ ਐਮ ਪਰ ਖੜਾ ਵੀ ਇੰਨੇ ਪਰ ਚੱਲਦਾ। ਠੀਕ ਨੀ?
ਇੰਨਾ ਕਿ ਚਲਾਇਆ ਪਚਵੰਜਾ ਘੰਟੇ।
ਫਿਰ ਉਦੋਂ ਦਾ ਅਸੀਂ ਕਰਿਆ ਕਿਆ ਹਲੇ ਲਗਾਤਾਰ ਮੈਂ ਆਹ ਆਪਣੇ ਕੰਮ ਪਰ ਹੈ। ਠੀਕ ਨੀ?
ਪਚਵੰਜਾ ਘੰਟੇ ਹੀ ਚੱਲਣਾ ਹੈ। ਤੂੰ ਕਿਆ ਕਹਿੰਦਾ ਵੀ ਗਾਹਾਂ ਕਿਤੇ ਕਰਾਹ ਪਰ ਚੱਲਦਾ ਇਹ।
ਮੈਂ ਦੱਸਾਂ ਮੈਂ ਕਿੰਨਾ ਚਲਾਤਾ ਜਦੋਂ ਲਿਆਂਦਾ ਇਹ?
ਹਾਂ।
ਨਾਲੇ ਤਿੰਨ ਆ ਮੇਰੇ ਕੋਲ। ਇਹ ਲਿਆਂਦਾ ਬਾਈ ਸੌ ਪਰ, ਤੇਈ ਸੌ ਪਚਵੰਜਾ।
ਹੂੰ ਤੇਈ ਸੌ ਪਚਵੰਜਾ ਜਿਹੜਾ ਵੇਚਿਆ ਏ, ਉਹ ਛੇ ਸਾਲ ਦੇ ਵਿੱਚ ਸਾਢੇ ਨੌ ਹਜ਼ਾਰ ਘੰਟਾ ਚਲਾ ਕੇ ਵੇਚਿਆ।
ਉਹ ਬਹੁਤ ਚੱਲਿਆ। ਮੈਂ ਦੇਖ ਲਾ ਤੂੰ, ਇਹ ਚਲਾਤਾ ਇੱਕ ਸੌ ਪਚਵੰਜਾ ਘੰਟਾ।
ਹੂੰ ਹੂੰ
ਇੰਨਾ ਹੀ ਅਰਜਨ, ਇੰਨਾ ਹੀ ਉਹ ਚੱਲਿਆ।
ਹੂੰ
ਜੇ ਮੈਂ ਕਹਿੰਦਾ ਕੱਲਾ ਚੱਲੇ, ਮੈਂ ਚਲਾ ਦੇਵਾਂ ਛੇ ਸੌ ਘੰਟਾ ਮਹੀਨੇ ਦਾ।
ਲਾ ਗਿਆ ਜੱਗੇ ਹੁਣ ਤੇਰਾ ਹਥਿਆਰ।
ਰੀਜਨਲ ਰੀਜਨਲ ਹੈ, ਥੋੜੇ ਆਵਾਜ਼ ਦਾ ਨਹੀਂ ਫਰਕ ਪੈਂਦਾ,
ਚੱਕ ਰਾਜੂ ਆਪਣਾ ਸਲਾਸਰ ਕਰਕੇ।
ਹਾਂ
ਲੋਡ ਲੂਡ ਦਾ ਨਹੀਂ ਪਤਾ ਲੱਗਦਾ ਆਵਾਜ਼ ਦਾ।
ਕਾਤੇ
ਹੂੰ
ਅਰੇ ਉਹਦੇ ਮੈਂ ਇਹਦੇ ਮੈਂ ਪਤਾ ਲੱਗ ਜਾਂਦਾ ਟਰੈਕਟਰ ਦੀ ਆਵਾਜ਼ ਦਾ, ਕੁਝ ਨਹੀਂ ਪਤਾ ਲੱਗਦਾ, ਫਰਾਟੇ ਜੇ ਮਾਰੀ ਜਾਂਦਾ ਜਾਂ ਚੱਕਰ ਤੋੜਦਾ।
ਦਬਦੇ ਦਾ ਪਤਾ ਨਹੀਂ ਲੱਗਦਾ।
ਚੱਕ
ਤੁਹਾਡਾ ਓਰੀਜਨਲ ਕਿੱਥੇ ਆ?
ਸਾਡਾ ਪਿਆ ਇਹ ਕੋਲੇ ਘਰੇ ਆ।
ਰੀਜਨਲ ਪਾਓ।
ਕਾਹਦੇ ਵਾ ਓਰੀਜਨਲ?
ਮੈਂ ਹੁਣ ਚੰਗਾ ਲੱਗਦਾ।
ਨਾ ਟਰਬੋ ਲਾ ਕੇ ਜਿਹੜੇ ਫਰਾਟੇ ਮਾਰਨੇ ਉਹਨੇ।
ਟਰਬੋ ਨਹੀਂ ਲਾਉਣੀ, ਟਰਬੋ ਤਾਂ ਛੱਤੀ ਤੀਹ ਨੂੰ ਲਾਉਣੀ ਆ ਹੁਣ,
ਹੈਂ
ਅਸੀਂ ਨਹੀਂ ਲੈਣਾ ਜੱਤੀ ਦੀ।
ਇਕੱਠੀ ਉਹ ਲਾ ਦੇਣੀ।
ਅਸੀਂ ਨਹੀਂ, ਤੁਸੀਂ ਉਹ ਲਾਉਣੀ ਆ, ਅਸੀਂ ਨਹੀਂ ਲਾਉਣੀ ਹੈਗੀ।
ਖੜ ਜਾ ਮਾੜਾ ਜਿਹਾ,
ਅਸੀਂ ਤਾਂ ਦੋ ਸੌ ਪਝੱਤਰ ਲਿਆਉਣਾ।
ਹਾਂ ਚੱਲ ਠੀਕ ਆ।
ਚੱਲ ਆ ਗਿਆ ਮੈਂ।
ਚਰੀ ਬੀਜਣੀ ਚਰੀ।
ਜਬੀ ਜਬੀ
ਅੱਛਾ ਜਵੀ,
ਚੱਲ ਆਪਾਂ ਦੇਖੀਏ ਕੀ ਕਰਨਾ ਹੈ।
ਚਲੋ ਚਲੋ।
ਚਲੋ ਚਲੋ। ਸਪਰੇ ਵਾਲੀ ਭੈਣ ਚੋਣ ਪਿਆਰ ਦਾ ਲਾਉਣੀ ਆ।
ਹਾਂ ਚੱਲ ਵੀ ਚੱਲ, ਫਾਲੇ ਦੇਖ, ਚੱਲ
ਰਾਜੂ ਲੈ
ਆਏ ਕਿੱਥੇ ਆ?
ਹਾਂ
ਮੋਟਰ ਪਰ ਆ ਉੱਥੇ
ਮੋਟਰ ਪਾ
ਤੇਰਾਂ ਤੇਰਾਂ ਹੀ ਪਾ ਲੈ,
ਤੇਰਾ ਹੀ ਪਾਣੀ ਆਇਆ ਦੇਖ ਲੈਂਦੇ ਆ ਉਹਦਾ ਵੀ ਝੂਟਾ।
ਝਰੀਟਾਂ ਜਿਹੀਆਂ ਹੀ ਮਾਰ ਕੇ ਆਉਣੀ ਆ। ਠੀਕ ਨੀ? ਚੱਲ ਚੱਲ, ਮਾਰਦਾ ਗੇਰ ਮੁੰਡਾ ਚੱਕ ਚੱਕ ਰਾਜੂ।
ਬਹੁਤ ਮਾਰਦਾ ਫਰਾਟੇ।
ਹੈਂ ਠੀਕ ਨੀ?
ਹਾਂ, ਬਹੁਤ ਭਜਾ ਕੇ ਲੈ ਆਇਆ ਇਹ।
ਲੈ ਹਟਦਾ ਨਹੀਂ ਹਨਾ।
ਹਾਂ ਹਾਂ, ਨਹੀਂ ਯਾਰ,
ਲੋ ਬਾਈ ਰਾਜੂ, ਮੌਸਮ ਵੀ ਵਿਗੜਿਆ ਵਿਗੜਿਆ ਜਿਹਾ ਹੋਇਆ ਵਾ।
ਮੌਸਮ ਆ ਦੇਖ ਲਓ, ਤਿੰਨ ਚਾਰ ਦਿਨ ਪੰਜ ਦਿਨ ਹੋ ਗਏ ਮੌਸਮ ਖੁੱਲਦੇ ਨਹੀਂ, ਗਰਮਾਇਸ਼ ਜ਼ਿਆਦਾ ਹੈ ਜੀ।
ਹੂੰ ਹੂੰ ਜਿਹੜੇ ਮਰਜ਼ੀ ਪਾ ਲਓ, ਤੇਰਾਂ ਪਾ ਲਓ ਚਾਹੇ ਨੌ ਪਾ ਲਓ, ਫਾਲੇ ਸਾਰੇ ਖੜੇ ਆ।
ਪਾ ਲੈ ਨੋ।
ਉਹਨੂੰ ਨੌ ਹੀ ਪਵਾ, ਬੂਟੇ ਛਿੱਲੂਗਾ ਨਹੀਂ ਹੈ।
ਹਾਂਜੀ ਹਾਂਜੀ, ਬਸ।
ਪਰ ਬਾਕੀ ਹੁਣ ਤੇਰਾਂ ਕਿ ਨਹੀਂ ਨੂੰ ਸਿੱਧਾ ਕਰ ਲਿਆ ਉਹਨੇ।
ਤੂੰ ਅੱਜ ਦੇਖ ਲੈਣਾ ਇਹਦੇ ਚ ਜ਼ੋਰ ਹੈਗਾ ਕਿ ਨਹੀਂ ਤੇਰੇ ਚ।
ਹਾਂ,
ਦੇਖ ਲੈ ਜਾ।
ਪਾ ਕੇ ਤੇਰਾ ਹਾਲ
ਚਲੋ ਭਾਈ,
ਦੇਖਦੇ ਕਿਆ ਕਹਿੰਦਾ ਜ਼ੋਰ ਹੈਗਾ।
ਮੈਨੂੰ ਲੱਗਦਾ ਵੀ ਇੱਕ ਉਹ ਗੇੜੇ ਤੇ ਆ ਜਾਣਾ ਇੱਕ।
ਐਡੇ ਹਾਲ ਚਾਹੀਦੇ ਇਹਨੂੰ,
ਬੂਟਿਆਂ ਤੇ ਦੂਰ ਰੱਖੀ
ਐਡੇ ਹਾਲ ਚਾਹੀਦੇ ਆ।
ਇਹਨੂੰ।
ਹਾਂ ਤਾਂ ਫਾਇਦਾ ਰਾਜੂ ਕਿ ਨਹੀਂ।
ਹਾਂ ਉਹ ਬੂਟਿਆਂ ਤੋਂ ਦੂਰ ਰੱਖੀ
ਲੈ ਗੱਬੇ ਗੱਬੇ ਗੇੜੇ ਦੇ ਦੇਣੇ।
ਬਸ, ਗੱਬੇ ਗੱਬੇ ਇੱਕ ਇੱਕ ਗੇੜਾ ਦੇ ਦੇ। ਤੇ ਬਾਈ ਡਰਾਈਵਰ ਵੀ ਗੁਹਾਟੀ ਵਾਲਾ ਏ, ਤਾਂ ਕਰਕੇ ਦੱਸਣਾ ਪਿਆ ਇਹਨੂੰ। ਇਹ ਉਹ ਦੇਖੋ, ਲੈ ਲੈ
ਥੋੜਾ ਥੋੜਾ ਥੋੜਾ।
ਕਰ ਅੱਗੇ। ਕਲੱਚ ਤਾਂ ਉਨਾ ਹੀ ਛੱਡ ਵੀ ਐਨ ਉੱਥੇ ਜਾ ਕੇ ਪਵੇ। ਤੂੰ ਤਾਂ ਦੇ ਦੂੰਗਾ ਅਣਜਾਣ ਬੰਦੇ ਦਾ ਹੱਥ ਵਿੱਚ। ਚੱਲ ਬਈ ਚੱਲ। ਮਾੜੀ ਜੀ ਰਾਜੂ ਲਿੰਕ ਉੱਚੀ ਨੀਵੀਂ ਆ ਉਧਰ ਤੇ ਕਾਸ ਹੋਣੀ ਆ। ਮਾਰ ਦੇ ਮਾਰ ਦੇ ਲੱਤ ਮਾਰ ਦੇ।
ਦੰਦ ਨਹੀਂ ਮਾਰਨੀ ਕਹਿੰਦਾ।
ਉਹ ਮਾੜੀ ਮੋਟੀ ਜਿਹੀ ਲਿੰਕ ਦਾ ਚੂੜੀ ਇੱਕ ਅੱਧੀ ਕੱਸ ਹੋਣੀ ਹੈ। ਹੁਣ ਪਤਾ ਨਹੀਂ ਫਾਲੇ ਟੇਢੇ ਖੜੇ ਆ ਮੈਨੂੰ। ਚੱਲ
ਆ ਇੱਥੇ ਦੇਖਾਂ ਮੁੰਡਾ ਕਿਹੜਾ ਦੇ ਕੇ
ਕਿੱਥੇ ਦੇਖ ਲੈ, ਕਿਤੇ ਬੱਤ ਬੁੱਤ ਨਾ ਚੱਲ ਜਾਵੇ ਖੇਤ ਦੀ, ਰਹਿਣ ਦੇ। ਹਾਂ, ਆਪਣੇ ਉੱਥੇ ਜਾ ਕੇ ਬਾਹਲੀ ਖੇਤ 'ਚ ਕਣਕ ਬੀਜਣੀ ਹੁੰਦੀ ਬਾਈ। ਕਈ ਗੱਲਾਂ ਬਾਈ ਇਹਨਾਂ ਨੇ ਵੀ ਅਸੀਂ ਵਾਹ ਕੇ ਕਿਤੇ ਉਨੀ ਜਗ੍ਹਾ ਸੁੱਕ ਜਵੇ। ਲੋ ਜੀ, ਲੈ ਲਾ ਲੈ ਲਾ, ਇਹਦੇ ਵਿੱਚੇ ਬੀਜ ਹੋਣੀ ਹਲੇ, ਬੀਜਣਾ ਹਲੇ ਇਹ।
ਹੈ ਕਿੱਜਣਾ
ਹਾਂ,
ਰਾਜੂ ਦੇਖਦਾ ਲੱਗਦਾ ਤੂਫਾਨ।
ਰਾਜੂ ਨੂੰ ਉੱਪਰੇ ਬਿਠਾ ਲਾ, ਰਾਹ ਦਾ ਪਤਾ ਇਹਨੂੰ।
ਰਾਜੂ ਇੱਧਰ ਡੇਰੇ ਬਹੁਤ ਆ, ਰਾਜੂ ਕਿੱਥੇ ਬੈਠੂ?
ਬਹਿਣਾ ਔਖਾ ਬਾਈ ਆ ਟਰੈਕਟਰ ਦੇ ਉੱਪਰ, ਹੋਰ ਬਾਕੀ ਸਾਰੇ ਕੰਮ ਲੋਟ ਹੈ।
ਲੈ।
ਫੋਰ ਬਾਈ ਫੋਰ ਲਾ ਲਈ ਉੱਥੇ ਤਾਂ ਤੈਨੂੰ ਪਤਾ ਲੱਗਣਾ।
ਹਾਂ ਹਾਂ
ਚਲੋ ਬਾਈ, ਚੱਲ ਪਿਆ ਕੰਮ। ਤੇ ਬਾਕੀ ਕਣਕ ਦਿਖਾਉਂਦਾ ਤੁਹਾਨੂੰ ਮੈਂ, ਉਹ ਵੀ ਵਧੀਆ ਹੋ ਗਈ ਆਪਣੀ। ਬੇ ਗੱਲਾਂ ਕਰਦੇ ਤੇ ਇਹ ਬਾਈ ਜਿੱਥੇ ਵਾਹੁਣ ਗਿਆ ਅਮਨ, ਉਹ ਖੇਤ ਗਿੱਲਾ ਏ ਥੋੜ੍ਹਾ ਜਿਹਾ, ਤਾਂ ਕਰਕੇ ਉੱਪਰ ਤੇ ਮਾੜਾ ਜਿਹਾ ਫੋਲਣਾ, ਝਰੀਟਾਂ ਜਿਹੀਆਂ ਮਾਰਨੀਆਂ, ਕਿਉਂਕਿ ਧੁੱਪ ਤਾਂ ਨਿਕਲਦੀ ਨਹੀਂ। ਉਹ ਦੇਖ ਲਓ ਸੂਰਜ ਕਿਹੜੇ ਹਾਲਾਤਾਂ 'ਚ ਹੈ। ਡੇਲੀ ਦਾ ਇਹੀ ਹੈ, ਇੱਕ ਹਫ਼ਤਾ ਹੋ ਗਿਆ ਕੰਮ। ਤੇ ਆ ਲਓ ਬਾਈ ਕਣਕ ਆਪਣੀ, ਇਹ ਆ ਦੇਖੋ ਇੱਕਣਾ ਹੈ ਬਾਈ। ਖੇਤ ਲਾਗੇ ਹਰਿਆਈ ਮਾਰਨ ਤੇ ਉਹ ਲੰਘ ਉਹ ਗਿਆ ਬਾਈ। ਚਲੋ ਚੱਲੀ ਜਾਂਦਾ ਬਾਕੀ ਕੰਮ।